ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ। ਉੱਚੀ ਸੁੱਚੀ ਬਾਣੀ ਬਾਬੇ ਨਾਨਕ ਦੀ, ਘਰ ਘਰ ਵਿੱਚ ਕਹਾਣੀ ਬਾਬੇ ਨਾਨਕ ਦੀ। ਜਪ ਲਓ ਜੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਪ ਲਓ ਜੀ ਸਤਿਨਾਮ ਵਾਹਿਗੁਰੂ, ਜਪ ਲਓ ਜੀ ਸਤਿਨਾਮ ਵਾਹਿਗੁਰੂ, ਜਪ ਲਓ ਜੀ ਸਤਿਨਾਮ ਵਾਹਿਗੁਰੂ, ਜਪ ਲਓ ਜੀ ਸਤਿਨਾਮ ਵਾਹਿਗੁਰੂ।